Chandigarh ਦੀ। Chandigarh ਦੇ ਸੈਕਟਰ ਸੋਲਾਂ ਵਿੱਚ ਗੋਲੀ ਚੱਲੀ ਹੈ। ਜਾਣਕਾਰੀ ਮੁਤਾਬਕ ਇੱਕ ਕਾਂਸਟੇਬਲ ਨੇ ਸਰਕਾਰੀ ਹਸਪਤਾਲ ਦੇ ਵਿੱਚ ਆਪਣੀ ਪਤਨੀ ਤੇ ਗੋਲੀ ਚਲਾਇਆ ਅਤੇ ਖੁਦ ਤੋਂ ਬਾਅਦ ਗੋਲੀ ਚਲਾਉਣ ਤੋਂ ਬਾਅਦ ਆਪਣੇ ਤੇ ਵੀ ਗੋਲੀ ਮਾਰ ਲਈ। ਹੁਣੇ-ਹੁਣੇ ਮਿਲੀ ਜਾਣਕਾਰੀ ਦੇ ਮੁਤਾਬਕ ਕਾਂਸਟੇਬਲ ਦੀ ਪਤਨੀ ਦੀ ਮੌਤ ਹੋ ਗਈ ਹੈ। ਇਹ ਮਹਿਲਾ ਇਸੇ ਹਸਪਤਾਲ ਦੇ ਵਿੱਚ ਨਰਸ ਵਜੋਂ ਕੰਮ ਕਰਦੀ ਸੀ। ਕਾਂਸਟੇਬਲ ਦਾ ਨਾਂ ਨੰਦ ਕਿਸ਼ੋਰ ਹੈ, ਜਿਸ ਦੀ ਹਾਲਤ ਅਜੇ ਵੀ ਗੰਭੀਰ ਦੱਸੀ ਜਾ ਰਹੀ ਹੈ। ਇਸ ਪੂਰੇ ਹਾਦਸੇ ਵਿੱਚ ਇੱਕ ਹੋਰ ਮਹਿਲਾ ਵੀ ਜ਼ਖਮੀ ਹੋਈ ਹੈ। ਨੰਦ ਕਿਸ਼ੋਰ ਨਾਮ ਦੇ ਕਾਂਸਟੇਬਲ ਨੇ ਸੈਕਟਰ ਸੋਲਾਂ ਦੇ ਹਸਪਤਾਲ, ਸਰਕਾਰੀ ਹਸਪਤਾਲ ਦੇ ਵਿੱਚ ਕੰਮ ਕਰਦੀ ਆਪਣੀ ਪਤਨੀ ਦੇ ਉੱਤੇ ਗੋਲੀ ਚਲਾਈ। ਗੋਲੀ ਚਲਾਉਣ ਤੋਂ ਬਾਅਦ ਉਸ ਦੀ ਪਤਨੀ ਦੀ ਮੌਤ ਹੋ ਚੁੱਕੀ ਹੈ। ਗੋਲੀ ਚਲਾਉਣ ਤੋਂ ਬਾਅਦ ਉਸਨੇ ਖੁਦ ਤੇ ਵੀ ਗੋਲੀ ਚਲਾਈ ਅਤੇ ਇਸ ਪੂਰੇ ਹਾਦਸੇ ਦੌਰਾਨ ਸੈਕਟਰ ਸੋਲਾਂ ਵਿੱਚ ਇੱਕ ਹੋਰ ਮਹਿਲਾ ਵੀ ਜ਼ਖਮੀ ਹੋਈ ਹੈ। ਇਸ ਦੇ ਨਾਲ ਹੀ ਫਿਲਹਾਲ ਨੰਦ ਕਿਸ਼ੋਰ ਦੀ ਹਾਲਤ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ। ਨਪਿੰਦਰ ਬਰਾੜ ਸਾਡੇ ਪੱਤਰਕਾਰ ਜੁੜੇ ਹੋਏ ਨੇ। ਨਪਿੰਦਰ, ਕੀ ਕਾਰਨ ਸਨ ਇਸ ਗੋਲੀ ਚਲਾਉਣ ਦੇ?
ਅਮਨਜੋਤ, ਘਰੇਲੂ ਕਲਹ ਇਸ ਦੀ ਵਜ੍ਹਾ ਦੱਸੀ ਜਾ ਰਹੀ ਹੈ। ਦਸ ਸਾਲ ਹੋ ਗਏ ਸਨ ਇਹਨਾਂ ਦੀ ਜਿਹੜੀ ਸ਼ਾਦੀ ਨੂੰ, ਡਿੰਪਲ ਔਰ ਜਿਹੜਾ ਆਨੰਦ ਹੈ, ਇਹਨਾਂ ਦੀ ਸ਼ਾਦੀ ਨੂੰ ਦਸ ਸਾਲ ਹੋਏ ਸਨ, ਦੋ ਬੱਚੇ ਸਨ ਇਹਨਾਂ, ਔਰ ਕਾਫੀ ਸਮੇਂ ਤੋਂ ਇਹਨਾਂ ਦੇ ਵਿਚਕਾਰ ਕਿਸੇ ਨਾ ਕਿਸੇ ਵਜ੍ਹਾ ਗੱਲ ਨੂੰ ਲੈ ਕੇ ਜਿਹੜਾ ਡਿਸਪਿਊਟ ਚੱਲਦਾ ਰਹਿੰਦਾ ਸੀ। ਕਈ ਵਾਰ ਮਤਭੇਦ ਹੋਏ, ਪਰਿਵਾਰ ਨੇ ਕਈ ਵਾਰ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਜਿਹੜਾ ਮ੍ਰਿਤਕ ਡਿੰਪਲ ਆ ਉਸਦੀ ਭੈਣ ਵੱਲੋਂ ਦੱਸਿਆ ਜਾ ਰਿਹਾ, ਭੈਣ ਅੰਸ਼ ਹੈ ਕਿ ਕਈ ਵਾਰ ਉਹਨਾਂ ਨੂੰ ਪਹਿਲਾਂ ਵੀ ਇਸਨੇ ਧਮਕੀਆਂ ਦਿੱਤੀਆਂ ਸਨ ਕਿ ਉਹ ਜਿਹੜਾ ਡਿੰਪਲ ਨੂੰ ਮਾਰ ਦੇਵੇਗਾ, ਆਪਣੇ ਸਰਵਿਸ ਰਿਵਾਲਵਰ ਨਾਲ ਗੋਲੀ ਮਾਰ ਕੇ ਉਸ ਨੂੰ ਮਾਰ ਦੇਵੇਗਾ।
ਜੀ
ਔਰ ਉਸ ਦੇ ਮੁਤਾਬਿਕ ਉਹਨਾਂ ਨੇ ਕਈ ਵਾਰ ਜਿਹੜੀ ਅੰਸ਼ੂ ਹੈ ਡਿੰਪਲ ਦੀ ਸਿਸਟਰ, ਉਸਨੇ ਕਿਹਾ ਹੈ ਕਿ ਅਸੀਂ ਪੁਲਿਸ ਨੂੰ ਚੌਵੀ ਸੈਕਟਰ ਦੇ ਥਾਣੇ ਦੇ ਵਿੱਚ ਕੰਪਲੇਂਟ ਵੀ ਕੀਤੀ, ਰਿਟਨ ਕੰਪਲੇਂਟ ਕੀਤੀ ਕਿ ਜਿਹੜਾ ਖਤਰਾ ਹੈ ਡਿੰਪਲ ਨੂੰ ਇਸ ਦੇ ਕੋਲੋਂ ਔਰ ਇਸ ਦਾ ਸਰਵਿਸ ਰਿਵਾਲਵਰ ਜਿਹੜਾ ਉਹ ਜ਼ਬਤ ਕੀਤਾ ਜਾਏ ਤਾਂ ਕਿ ਉਸ ਦੀ ਭੈਣ ਦੀ ਜਿਹੜੀ ਜਾਨ ਬਚਾਈ ਜਾ ਸਕੇ। ਪਰ ਪੁਲਿਸ ਨੇ ਕੋਈ ਕਾਰਵਾਈ ਨਾ ਕਰਨ ਦਾ ਇਲਜ਼ਾਮ ਲਾਇਆ ਅੰਸ਼ੂ ਨੇ, ਡਿੰਪਲ ਦੀ ਭੈਣ ਨੇ। ਔਰ ਉਸ ਦਾ ਕਹਿਣਾ ਹੈ ਕਿ ਅੱਜ ਸਵੇਰੇ ਕਰੀਬ ਗਿਆਰਾਂ ਵਜੇ ਦੇ ਆਸ-ਪਾਸ ਹਸਪੀਟਲ ਦੇ ਵਿੱਚ ਜਦ, ਕਿਉਂਕਿ ਫੋਰਥ ਕਲਾਸ ਵਜੋਂ ਨੌਕਰੀ ਕਰਦੀ ਸੀ ਸੋਲਾਂ ਸੈਕਟਰ ਦੇ ਸਿਵਲ ਹਸਪਤਾਲ ਦੇ ਵਿੱਚ ਡਿੰਪਲ, ਤਾਂ ਉੱਥੇ ਡਿਊਟੀ ਦੌਰਾਨ ਓਪੀਡੀ ਦੇ ਬਿਲਕੁਲ ਸਾਹਮਣੇ ਆਇਆ ਜੋ ਆਨੰਦ ਹੈ, ਯੂਨੀਫਾਰਮ ਦੇ ਵਿੱਚ ਆਇਆ ਔਰ ਥੋੜੀ ਉਹਨਾਂ ਘਰ ਬਹਿਸਬਾਜ਼ੀ ਹੋਈ।
ਜੀ
ਥੋੜਾ ਸਮਾਂ ਬਹਿਸਬਾਜ਼ੀ ਤੋਂ ਬਾਅਦ ਉਸਨੇ ਆਪਣਾ ਜਿਹੜਾ ਪਿਸਟਲ ਰਿਵਾਲਵਰ ਕੱਢਿਆ ਔਰ ਤੁਰੰਤ ਪੰਜ ਛੇ ਗੋਲੀਆਂ ਜਿਹੜੀਆਂ ਦਾਗ ਦਿੱਤੀਆਂ ਡਿੰਪਲ ਦੇ ਉੱਪਰ।
ਜੀ
ਨਾਲ ਹੀ ਉਸਦੇ ਇੱਕ ਸਹਿਕਰਮੀ ਜਿਹੜੀ ਸੁਮਿਤਰਾ ਨਿੱਜੀ ਖੜੀ ਸੀ, ਉਸਦੇ ਵੀ ਗੋਲੀ ਲੱਗੀ ਹੈ ਔਰ ਦੋਨਾਂ ਨੂੰ ਗੋਲੀ ਮਾਰਨ ਤੋਂ ਬਾਅਦ ਆਨੰਦ ਨੇ ਖੁਦ ਦੇ ਪੇਟ ਵਿੱਚ ਗੋਲੀ ਮਾਰੀ ਹੈ ਔਰ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਮੌਕੇ ਤੇ ਮੌਜੂਦ ਕੁਝ ਲੋਕਾਂ ਨੇ ਉਸ ਨੂੰ ਫੜ ਲਿਆ ਔਰ ਕਿਉਂਕਿ ਉਹ ਖੁਦ ਜ਼ਖਮੀ ਕਾਫੀ ਹੋ ਚੁੱਕਾ ਸੀ ਤਾਂ ਉਸ ਨੂੰ ਤੁਰੰਤ ਹਸਪੀਟਲ ਦੇ ਐਮਰਜੈਂਸੀ ਵਾਰਡ ਵਿੱਚ ਦਾਖਲ ਕੀਤਾ ਗਿਆ ਔਰ ਜਿੱਥੇ ਉਸ ਦਾ ਹੁਣ ਫਿਲਹਾਲ ਇਲਾਜ ਚੱਲ ਰਿਹਾ।
ਜੀ ਇਲਾਜ ਚੱਲ ਰਿਹਾ ਜੀ। ਨੰਦ ਕਿਸ਼ੋਰ ਦੀ ਸਿਹਤ ਬਾਰੇ ਹੁਣ ਕੀ ਜਾਣਕਾਰੀ ਮਿਲ ਪਾ ਰਹੀ ਹੈ?
ਫਿਲਹਾਲ ਪੁਲਿਸ ਕਹਿ ਰਹੀ ਕਿ ਉਹਦਾ ਇਲਾਜ ਚੱਲ ਰਿਹਾ, ਹਾਲੇ ਡਾਕਟਰਾਂ ਨੇ ਕੁਝ ਵੀ ਨਹੀਂ ਕਿਹਾ, ਬਾਹਰ ਕੋਈ ਜ਼ਿਆਦਾ ਜਾਣਕਾਰੀ ਨਹੀਂ ਆਈ ਹੈ, ਨਾ ਹੀ ਪੁਲਿਸ ਕੋਈ ਜ਼ਿਆਦਾ ਜਾਣਕਾਰੀ ਦੇ ਰਹੀ ਹੈ ਕਿ ਕਿਸ ਤਰ੍ਹਾਂ ਦੀ ਹਾਲਤ ਹੈ ਜਾਂ ਸੁਮਿਤਰਾ ਦੀ ਕਿਸ ਤਰ੍ਹਾਂ ਦੀ ਹਾਲਤ ਹੈ, ਕਿਸੇ ਕਿਸਮ ਦੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ।
ਜੀ। ਜੀ ਜੀ ਜੀ
ਪਰ ਫਿਲਹਾਲ ਇਹਨਾਂ ਦੱਸਿਆ ਕਿ ਦੋਨੋਂ ਫਿਲਹਾਲ ਠੀਕ ਨੇ, ਡਿੰਪਲ ਦੀ ਜਿਹੜੀ ਮੌਤ ਹੋ ਚੁੱਕੀ ਹੈ, ਇਸ ਤੋਂ ਬਾਅਦ ਹੋ ਸਕਦਾ ਥੋੜੇ ਸਮੇਂ ਤੱਕ ਪੁਲਿਸ ਕੋਈ ਜਾਣਕਾਰੀ ਦੇਵੇ ਤਫਤੀਸ਼ ਤੋਂ ਬਾਅਦ।
ਜੀ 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 ਧੰਨਵਾਦ ਨਪਿੰਦਰ ਇਸ ਤਮਾਮ ਜਾਣਕਾਰੀ ਦੇ ਲਈ।
ਅਮਨਜੋਤ।